ਮਾਨਯੋਗ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਾਜ਼ਿਲਕਾ, ਉਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ ਤੇ ਜਿਸ ਦੇ ਤਹਿਤ ਅਸੀਂ ਲਗਾਤਾਰ ਜਿਹੜੇ ਸਮਗਲਰ ਨੇ ਉਹਨਾਂ ਤੇ ਸ਼ਿਕੰਜਾ ਕੱਸਦੇ ਆ ਰਹੇ ਹਾਂ। ਕੁਝ ਦਿਨ ਪਹਿਲਾਂ ਸਾਡੇ ਪੰਜਾਬ ਪੁਲਿਸ ਦੇ ਰਿਟਾਇਰਡ ਇੰਸਪੈਕਟਰ ਪੰਜਾਬ ਸਿੰਘ ਤੇ ਉਹਨਾਂ ਨਾਲ ਟਵਾਣਾ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਹੋਰਾਂ ਵੱਲੋਂ ਇੱਕ ਬਾਈਟ ਦਿੱਤੀ ਗਈ ਸੀ ਕਿ ਜਲਾਲਾਬਾਦ ਦੇ ਏਰੀਏ ਵਿੱਚ ਉਹਨਾਂ ਨੇ ਪਿੰਡ ਗਿਣਾਏ ਸੀਗੇ ਕੁਛ, ਜਿਵੇਂ ਸੁਖੇਰਾ ਬੋਦਲਾ, ਫੱਤੂ ਵਾਲਾ, ਟਵਾਣਾ ਕਲਾਂ, ਬੱਲੂਆਣਾ, ਮਾਲਮ, ਕਾਠਗੜ੍ਹ, ਅਲਿਆਣਾ, ਟਿੱਬਾ ਬਸਤੀ, ਅਰਨੀ ਵਾਲਾ, ਵੀ ਇਹਨਾਂ ਦੇ ਵਿੱਚ ਨਸ਼ਾ ਬਹੁਤ ਵਿਕ ਰਿਹਾ ਤੇ ਵੀ ਪੁਲਿਸ ਕੁਛ ਨਹੀਂ ਕਰ ਰਹੀ। ਤੇ ਉਸ ਦੇ ਸੰਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸੰਨ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਇਹਨਾਂ ਅੱਠੇ ਪਿੰਡਾਂ ਵਿੱਚ ਜਿਹੜੇ ਸਾਡੇ ਹੌਟ ਸਪੌਟ ਨੇ, ਇਹ ਕੁੱਲ ਇੱਕ ਸੌ ਇਕਾਹਠ ਮੁਕੱਦਮੇ ਦਰਜ ਹੋਏ ਨੇ ਐਨਡੀਪੀਐਸ ਦੇ ਤੇ ਚਾਰ ਸੌ ਇਕਤਾਲੀ ਮੁਕੱਦਮੇ ਦਰਜ ਹੋਏ ਨੇ ਐਕਸਾਈਜ਼ ਐਕਟ ਦੇ, ਜਿਹਦੇ ਵਿੱਚ ਟੋਟਲ ਛੇ ਸੌ ਸੱਤ ਮੁਕੱਦਮੇ ਇਹ ਅਸੀਂ ਪੰਜ ਸਾਲਾਂ ਵਿੱਚ ਦਰਜ ਕੀਤੇ ਨੇ ਤੇ ਛੇ ਸੌ ਤਿਹੱਤਰ ਬੰਦੇ ਅਸੀਂ ਇਹਨਾਂ ਮੁਕੱਦਮਿਆਂ ਵਿੱਚ ਅਰੈਸਟ ਕੀਤੇ ਨੇ ਤੇ ਜਿਨ੍ਹਾਂ ਨੂੰ ਅਰੈਸਟ ਕਰਕੇ ਅਸੀਂ ਜੇਲ੍ਹ ਭੇਜਿਆ। ਹੁਣ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਅਸੀਂ ਅਠਾਈ ਮੁਕੱਦਮੇ ਐਨਡੀਪੀਐਸ ਵਗੈਰਾ ਐਕਸਾਈਜ਼ ਐਕਟ ਦੇ ਅਸੀਂ ਦਰਜ ਕਰ ਚੁੱਕੇ ਹਾਂ ਇਹਨਾਂ ਦੇ ਨਸ਼ਿਆਂ ਦੇ ਜਿਹੜੇ ਵਪਾਰੀ ਨੇ ਉਹਨਾਂ ਦੇ ਖਿਲਾਫ ਇਹਨਾਂ ਪਿੰਡਾਂ ਦੇ ਵਿੱਚ ਹੀ, ਤੇ ਪੈਂਤੀ ਮੁਕੱਦਮੇ, ਪੈਂਤੀ ਬੰਦੇ ਅਸੀਂ ਅਰੈਸਟ ਕੀਤੇ ਇਹਨਾਂ ਮੁਕੱਦਮਿਆਂ 'ਚ, ਤੇ ਜਿਹਦੇ ਵਿੱਚ ਅਸੀਂ ਸਾਢੇ ਛੇ ਸੌ ਗ੍ਰਾਮ ਹੈਰੋਇਨ, ਸਾਢੇ ਤੇਰਾਂ ਕਿਲੋ ਭੁੱਕੀ ਤੇ ਡਰੱਗ ਮਨੀ ਵੀਹ ਹਜ਼ਾਰ ਸੱਤ ਸੌ, ਉਣੰਜਾ ਸੌ ਪੰਜਾਹ ਲੀਟਰ ਲਾਹਨ ਤੇ ਦੋ ਸੌ ਅਠਵੰਜਾ ਲੀਟਰ ਨਜਾਇਜ਼ ਸ਼ਰਾਬ ਅਸੀਂ ਰਿਕਵਰ ਕੀਤੀ ਹੈ। ਅਸੀਂ ਆਪਣੇ ਮਕਸਦ ਦੇ ਵਿੱਚ ਪਬਲਿਕ ਦੀ ਮਦਦ ਨਾਲ ਅਸੀਂ ਕਾਮਯਾਬ ਹੁੰਦੇ ਰਹੇ ਹਾਂ। ਹੁਣ ਸਾਨੂੰ ਇੰਸਪੈਕਟਰ ਪੰਜਾਬ ਸਿੰਘ ਜਿਹੜੇ ਸਾਡੇ ਰਿਟਾਇਰ ਨੇ, ਉਹਨਾਂ ਨੇ ਸਾਨੂੰ ਯਾਦ ਕਰਾਇਆ ਤੇ ਨਾਲ ਸਰਪੰਚ ਸੀਗੇ ਬਲਵਿੰਦਰ ਸਿੰਘ। ਅਸੀਂ ਐਕਸ਼ਨ ਗੌਰਮੈਂਟ ਵੱਲੋਂ ਪਹਿਲਾਂ ਹੀ ਤੇਜ਼ ਹੋਇਆ ਹੋਇਆ। ਟੋਟਲ ਛੇ ਸੌ ਪਚਵੰਜਾ ਬੰਦੇ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਜਿਹੜੇ ਨਸ਼ੇ ਨਾਲ ਰਿਲੇਟਡ ਨੇ ਉਹ ਨੋਮੀਨੇਟ ਕੀਤੇ ਗਏ ਨੇ। ਇਹਨਾਂ ਬੰਦਿਆਂ ਨੂੰ ਅਸੀਂ ਸੌ ਦੇ ਕਰੀਬ ਅਸੀਂ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ ਨੂੰ ਅਸੀਂ ਇੱਕ ਸੌ ਦਸ ਦੇ ਕਲੰਦਰੇ ਬਣਾ ਕੇ ਇਹਨਾਂ ਨੂੰ ਪਾਬੰਦ ਕਰਾਂਗੇ। ਅਗਰ ਇਹ ਅੱਗੇ ਤੋਂ ਇਹ ਕ੍ਰਾਈਮ ਕਰਨਗੇ ਤਾਂ ਇਹਨਾਂ ਨੂੰ ਸਜ਼ਾ ਹੋਏਗੀ। ਇਹਨਾਂ ਦੀ ਜ਼ਮਾਨਤ ਲੋਕ ਭਰਨਗੇ, ਜਦੋਂ ਇਹ ਕੋਈ ਕ੍ਰਾਈਮ ਕਰਨਗੇ ਤਾਂ ਜ਼ਮਾਨਤ ਉਹਦੇ ਜ਼ਮਾਨਤੀ ਨੂੰ ਪਏਗੀ, ਅਦਰਵਾਈਜ਼ ਇਹ ਜਿਹੜੇ ਛੇ ਸੌ ਪਚਵੰਜਾ ਬੰਦੇ ਇਹ ਸਲਾਖਾਂ ਦੇ ਪਿੱਛੇ ਜਾਣਗੇ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਅਸੀਂ ਇਸ ਜਲਾਲਾਬਾਦ ਏਰੀਏ ਦੇ ਜਿਹੜੇ ਕੁਝ ਪਿੰਡ ਨੇ ਹੌਟਸਪੌਟ, ਉਹਨਾਂ ਨੂੰ ਅਸੀਂ ਨਸ਼ਾ ਮੁਕਤ ਕਰ ਸਕੀਏ।
ਸਰ, ਤੁਹਾਡੇ ਹਿਸਾਬ ਨਾਲ ਸਰ, ਕਿਹੜੇ ਪਿੰਡ ਅੱਜ ਹੋਟਸਪੋਟ ਵਿੱਚ ਤੁਹਾਡੀ ਲਿਸਟ 'ਚ ਹੈਗੇ?
ਜਲਾਲਾਬਾਦ ਇਹ ਇੱਕ ਹੈਗਾ ਸੁਖੇਰਾ ਬੋਦਲਾ, ਫੱਤੂਵਾਲਾ, ਟਿਵਾਣਾ ਕਲਾਂ, ਬੱਲੂਆਣਾ, ਮਾਲਮ, ਕਾਠਗੜ੍ਹ, ਅਲਿਆਣਾ ਤੇ ਟਿੱਬਾ ਬਸਤੀ ਅਰਨੀਆਲ। ਤੇ ਇਹਦੇ ਪਿੰਡਾਂ ਵਿੱਚ ਅਸੀਂ ਲਗਾਤਾਰ ਜਾਗਰੂਕਤਾ ਕੈਂਪ ਵੀ ਲਗਾ ਰਹੇ ਹਾਂ। ਮਾਨਯੋਗ ਐਸਐਸਪੀ ਮੈਮ ਹੋਰਾਂ ਵੱਲੋਂ ਇੱਕ ਮਿਸ਼ਨ ਨਿਸ਼ਚੈ ਸ਼ੁਰੂ ਕੀਤਾ ਗਿਆ ਹੈ। ਉਹਦੇ ਵਿੱਚ ਪਬਲਿਕ ਨੂੰ ਜਾ ਕੇ ਗਾਈਡ ਕਰੀਦਾ ਹੈ ਵੀ ਇਹ ਜਿਹੜੇ ਨਸ਼ੇ ਦਾ ਵਪਾਰ ਹੈ, ਇਹ ਬੜਾ ਗਲਤ ਹੈ। ਜੇ ਆਪਾਂ ਨੂੰ ਕਮਰਸ਼ੀਅਲ ਕੁਆਂਟੀਟੀ ਆਪਾਂ ਕਿਸੇ ਕੋਲੋਂ ਫੜੀ ਜਾਂਦੀ ਹੈ ਤਾਂ ਉਹਨਾਂ ਨੂੰ ਘੱਟੋ ਘੱਟ ਦਸ ਸਾਲ ਸਜ਼ਾ ਹੈ ਤੇ ਵੱਧ ਤੋਂ ਵੱਧ ਵੀਹ ਸਾਲ ਤੇ ਇੱਕ ਲੱਖ ਰੁਪਇਆ ਜੁਰਮਾਨਾ ਮਿਨੀਮਮ, ਦੋ ਲੱਖ ਰੁਪਇਆ ਮੈਕਸੀਮਮ। ਉਸ ਤੋਂ ਇਲਾਵਾ ਕੋਈ ਵੀਹ ਸਾਲ ਦਾ ਜਵਾਨ ਹੈ, ਅਗਰ ਉਸ ਨੂੰ ਦਸ ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਉਹਦਾ ਕਾਫੀ ਅਰਸਾ ਜੇਲ੍ਹ ਦੇ ਅੰਦਰ ਚਲਾ ਜਾਏਗਾ, ਉਹਦਾ ਮੈਰਿਜ ਵਗੈਰਾ ਨਹੀਂ ਹੋਣੀ, ਉਹਦੀ ਫੈਮਿਲੀ ਡਿਸਟਰਬ ਹੋ ਜਾਏਗੀ। ਇਹਨਾਂ ਚੀਜ਼ਾਂ ਤੋਂ ਅਸੀਂ ਮਿਸ਼ਨ ਨਿਸ਼ਚੈ ਦੇ ਤਹਿਤ ਉਹਨਾਂ ਨੂੰ ਜਾਗਰੂਕ ਕਰਦੇ ਹਾਂ।
ਸਰ, ਜਿਹੜੇ ਲੋਕ ਨਸ਼ੇ ਦੇ ਵਪਾਰੀ ਹੈ, ਉਹਨਾਂ ਖਿਲਾਫ ਤਾਂ ਇਹ ਐਕਸ਼ਨ ਹੋ ਰਿਹਾ, ਜਿਹੜੇ ਲੋਕ ਨਸ਼ੇ ਦੇ ਆਦੀ ਹੈ, ਉਹਨਾਂ ਵਾਸਤੇ ਕੀ ਕਰ ਰਹੇ ਹੋ?
ਜਿਹੜੇ ਲੋਕ ਨਸ਼ੇ ਦੇ ਆਦੀ ਨੇ, ਅਗਰ ਉਹ ਕੋਈ ਆਪਣਾ ਛੱਡਣਾ ਚਾਹੁੰਦੇ ਨੇ ਆਪਣਾ ਨਸ਼ਾ ਵਗੈਰਾ, ਤਾਂ ਤੇ ਉਹ ਡੀ ਐਡਿਕਸ਼ਨ ਸੈਂਟਰ ਬਣੇ ਨੇ ਸਾਡੇ, ਤੇ ਉੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਾਉਂਦੇ ਹਾਂ। ਜਿਹੜੇ ਕੋਈ ਹੈਲਪ ਲੈਣਾ ਚਾਹੁੰਦੇ ਨੇ, ਉੱਥੇ ਖਾਣਾ ਪਾਣੀ ਤੇ ਦਵਾਈਆਂ ਵਗੈਰਾ ਫ੍ਰੀ ਨੇ। ਸਾਡੇ ਡੀ ਐਡਿਕਸ਼ਨ ਸੈਂਟਰ ਫਿਰੋਜ਼ ਇੱਥੇ ਬਣਿਆ ਹੋਇਆ ਫਾਜ਼ਿਲਕਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾਉਂਦੇ ਹਾਂ ਤੇ ਉਹ ਫਿਰ ਨਸ਼ਾ ਛੁਡਾਉਣ ਦੀ ਦਵਾਈ ਉਹਨਾਂ ਨੂੰ ਰੈਗੂਲਰ ਦਿੱਤੀ ਜਾਂਦੀ ਹੈ।
ਸਰ, ਜਿਹੜੇ ਲੋਕ ਨਸ਼ੇ ਦੇ ਵਪਾਰ ਵਿੱਚ ਹਜੇ ਵੀ ਲਿਪਤ ਹੈਗੇ ਆ, ਜਿਨ੍ਹਾਂ ਤੇ ਪਹਿਲਾਂ ਕਈ ਮੁਕੱਦਮੇ ਹੈਗੇ, ਜ਼ਮਾਨਤ ਤੇ ਬਾਹਰ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮਿਸ਼ਨ ਨਿਸ਼ਚੈ ਤਹਿਤ ਇਹੀ ਅਸੀਂ ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ ਵੀ ਦੇਖੋ, ਇੱਕ ਤਾਂ ਸਜ਼ਾ ਬਹੁਤ ਜ਼ਿਆਦਾ ਹੈ। ਕੋਈ ਸ਼ਾਦੀਸ਼ੁਦਾ ਵਿਅਕਤੀ ਅਗਰ ਕੋਈ ਜੇਲ੍ਹ 'ਚ ਚਲਾ ਜਾਂਦਾ ਹੈ ਤਾਂ ਉਹਦਾ ਪਰਿਵਾਰ ਵੀ ਉਹਦੇ ਨਾਲ ਵਿਛੋੜਾ ਹੋ ਜਾਂਦਾ ਹੈ ਤੇ ਇਹਦੇ ਨਾਲ ਸਾਰੀ ਉਮਰ ਨਹੀਂ ਲੰਘਾਈ ਜਾ ਸਕਦੀ। ਤੇ ਤੁਸੀਂ ਆਪਣਾ ਕਿਰਤ ਦੀ ਕਮਾਈ ਕਰੋ, ਥੋੜ੍ਹਾ ਖਾਓ, ਤਾਂ ਕਿ ਤੁਸੀਂ ਆਪਣੇ ਪਰਿਵਾਰ ਨਾਲ ਆਪਣੀ ਜ਼ਿੰਦਗੀ ਭਲੀ ਭਾਂਤ ਬਤੀਤ ਕਰ ਸਕੋ।
ਸਰ, ਜੋ ਨਸ਼ਾ ਛੁਡਾਊ ਕੇਂਦਰ ਤੋਂ ਸਰ ਜੋ ਦਵਾਈ ਮਿਲਦੀ ਹੈ ਸਰ, ਉਹ ਦਵਾਈ ਅੱਜ ਕੱਲ੍ਹ ਬਲੈਕ ਵਿੱਚ ਵੇਚੀ ਜਾ ਰਹੀ ਹੈ ਤੇ ਉਹ ਦਵਾਈ ਵੀ ਬੜੇ ਮਹਿੰਗੇ ਰੇਟ ਤੇ ਵੇਚੀ ਜਾ ਰਹੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਆਪਣਾ ਖੂਫੀਆ ਸੋਰਸ ਲਾਏ ਹੋਏ ਨੇ। ਸਾਨੂੰ ਅਗਰ ਇਹੋ ਜਿਹੀ ਸੂਚਨਾ ਆਏਗੀ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ।
ਸਰ, ਸ਼ਹਿਰ ਦੇ ਵਿੱਚ ਵੀ ਜਿਹੜਾ ਹੈਗਾ ਕਈ ਸਪੋਟ ਹੈਗੇ ਆ ਜਿੱਥੇ ਇਸ ਤਰ੍ਹਾਂ ਦੇ ਬੰਦੇ ਦੇਖੇ ਜਾਂਦੇ ਆ, ਨਸ਼ੇ ਦੇ ਵਿੱਚ ਝੂਮਦੇ ਦੇਖੇ ਜਾਂਦੇ ਆ, ਉਹਨਾਂ ਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ?
ਨਸ਼ੇ 'ਚ ਜਿਹੜੇ ਝੂਮਦੇ ਦੇਖੇ ਜਾਂਦੇ ਨੇ, ਅਸੀਂ ਕੁਝ ਉਹਨਾਂ ਨੂੰ ਰਾਊਂਡ ਅਪ ਕਰਕੇ ਉਹਨਾਂ ਨਾਲ ਕਾਉਂਸਲਿੰਗ ਕਰਦੇ ਹਾਂ, ਉਹਨਾਂ ਦੇ ਪਰਿਵਾਰ ਨੂੰ ਬੁਲਾਉਂਦੇ ਹਾਂ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਉਹਨਾਂ ਨੂੰ ਸੈਂਟਰਾਂ ਵਿੱਚ ਭੇਜਾਂਗੇ। ਜੇ ਅਗਰ ਕੋਈ ਨਹੀਂ ਬਾਜ਼ ਆਉਂਦਾ, ਫਿਰ ਉਹ ਕਾਨੂੰਨੀ ਕਾਰਵਾਈ ਤਾਂ ਸਾਡੇ ਕੋਲ ਹੈ ਹੀ ਹੈ, ਉਹ ਤਾਂ ਅਸੀਂ ਕਰਨੀ ਓ ਕਰਨੀ ਹੈਗੀ ਹੈ। ਬਾਕੀ ਕਲੰਦਰੇ ਜਿਹੜੇ ਇੱਕ ਸੌ ਦਸ ਦੇ ਅਸੀਂ ਪੇਸ਼ ਕੀਤੇ ਨੇ, ਹੁਣ ਅਲੱਗ-ਅਲੱਗ ਥਾਣਿਆਂ ਦੇ ਅਲੱਗ-ਅਲੱਗ ਨੇ। ਟੋਟਲ ਅਸੀਂ ਪੰਤਾਲੀ ਕਲੰਦਰੇ ਪੇਸ਼ ਕੀਤੇ ਨੇ ਇੱਕ ਸੌ ਦਸ ਦੇ, ਜਿਹੜੇ ਇਸ ਜੁਰਮ ਦੇ ਵਿੱਚ ਐਨਡੀਪੀਐਸ ਦੇ ਵਿੱਚ ਸ਼ਾਮਲ ਨੇ ਮੁਜਰਮ।
ਠੀਕ।